ਸੌ ਭਾਰਤ ਦਾ ਨਾਗਰਿਕ ਮਾਰਿਆ ਗਿਆ ਜੇ ਲਾਈਨਾਂ 'ਚ ਖੜਾ। ਤੁਸੀਂ ਲਾਈਨਾਂ 'ਚ ਖੜਾ ਕਦੇ ਅੰਬਾਨੀ ਦੇਖਿਆ? ਤੁਸੀਂ ਲਾਈਨਾਂ 'ਚ ਖੜਾ ਕੋਈ ਅਡਾਨੀ, ਲਾਈਨਾਂ 'ਚ ਖੜਾ ਕੋਈ ਟਾਟਾ ਬਿਰਲਾ, ਬੈਂਕ ਵਾਲੀਆਂ ਲਾਈਨਾਂ 'ਚ ਕੋਈ ਕੋਈ ਅਮੀਰ ਬੰਦਾ ਖੜਾ ਹੋਵੇ ਨਾ। ਕੌਣ ਖੜਾ ਸੀ? ਰੇਹੜੀ ਵਾਲਾ, ਖੇਤ ਮਜ਼ਦੂਰ, ਕਿਸਾਨ, ਸਬਜ਼ੀ ਵਾਲਾ, ਦਿਹਾੜੀਦਾਰ ਖੜੇ ਸੀਗੇ। ਸੋ ਵੀਰੋ, ਕੋਈ ਉਮੀਦ ਨਾ ਰੱਖਿਓ ਇਹਨਾਂ ਤੋਂ। ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਬੱਚੇ ਬੱਚੇ ਨੂੰ ਪਤਾ ਕਿਹਨੇ ਕਰਾਈ, ਇਕੱਲੇ ਕੈਪਟਨ ਨੂੰ ਨਹੀਂ ਪਤਾ ਬਸ। ਉਹਨੂੰ ਵੀ ਪਤਾ ਹੈ, ਉਹ ਬਚਾਉਂਦਾ ਹੈ ਵੱਡੇ badal ਨੂੰ ਤੇ ਉਹਦੇ ਮੁੰਡੇ ਨੂੰ। ਹੁਣ ਜਦੋਂ ਐਸਆਈਟੀ ਦੀ ਜਿਹੜੀ ਰਿਪੋਰਟ ਹੈ, ਉਹਦੀ ਜਾਂਚ ਹੈ, ਉਹ ਬਾਦਲਾਂ ਦੇ ਘਰ ਵੱਲ ਨੂੰ ਜਾਂਦੀ ਹੈ, ਤਾਂ ਹੁਣ ਉਹ ਐਸਆਈਟੀ ਤੇ ਸਵਾਲ ਉਠਾਉਣ ਲੱਗ ਗਏ। ਪਹਿਲਾਂ ਉਹ ਕਹਿੰਦੇ ਸੀ ਮੈਂ ਅਸੀਂ ਜਸਟਿਸ ਰਣਜੀਤ ਸਿੰਘ ਨੂੰ ਜੱਜ ਹੀ ਨਹੀਂ ਮੰਨਦੇ, ਹੁਣ ਉਹ ਕਹਿੰਦੇ ਕੁੰਵਰ ਵਿਜੇ ਪ੍ਰਤਾਪ ਨੂੰ ਅਸੀਂ ਅਫਸਰ ਹੀ ਨਹੀਂ ਮੰਨਦੇ। ਜਿਹੜਾ ਇਹਨਾਂ ਦੇ ਵਿਰੁੱਧ ਜਾਂਚ ਕਰੇ ਉਹਦਾ ਉਹਦਾ ਸਰਟੀਫਿਕੇਟ ਪਹਿਲਾਂ ਉਹ ਤੋਂ ਇਹਨਾਂ ਤੋਂ ਲੈਣਾ ਪਊਗਾ ਕਿ ਅਸੀਂ ਹਾਂ। ਇਹਦਾ ਮਤਲਬ ਇਹ ਅੰਦਰੋਂ ਡਰੇ ਹੋਏ ਨੇ। ਜੇ ਕਿਤੇ ਰਾਜਨੀਤਿਕ ਦਬਾਅ ਨਾ ਪਵੇ, ਕੈਪਟਨ ਸਾਹਿਬ ਆਪਣੀ ਦੋਸਤੀ ਨਾ ਨਿਭਾਉਣ badal ਨਾਲ, ਜੇਲ੍ਹ ਤੋਂ ਜੇਲ੍ਹ ਚ ਹੋਣੇ ਚਾਹੀਦੇ badal ਹੋਰੀ। ਹੁਣ badal ਵੀ ਲੱਗ ਗਿਆ ਖੇਖਣ ਜੇ ਕਰਨ ਪੁਰਾਣੇ, ਮੈਨੂੰ ਜੇਲ੍ਹ ਚ ਲਿਜਾਣ ਨੂੰ ਫਿਰਦੇ ਨੇ ਜੀ, ਮੈਨੂੰ ਲੈ ਜਾਓ ਜੀ, ਮੈਂ ਤਾਂ ਕੱਪੜੇ ਵੀ ਨਾਲ ਲਈ ਫਿਰਦਾ। ਮੈਂ ਫਿਰ ਬਿਆਨ ਦਿੱਤਾ ਸੀ, ਮੈਂ ਕਿਹਾ ਜੀ badal ਸਾਹਿਬ ਕੱਪੜੇ ਨਾਲ ਲਿਜਾਣ ਦੀ ਖੇਚਲਾ ਨਾ ਕਰਿਓ, ਕੈਦੀਆਂ ਨੂੰ ਵਰਦੀ ਮਿਲਦੀ ਹੁੰਦੀ ਹੈ ਉੱਥੇ, ਤੁਸੀਂ ਜਾਣ ਵਾਲੇ ਬਣੋ ਕਿਰੇ।
ਠੀਕ ਆ, ਬਣਾਈ ਨਾ video ਰੋਜ਼ ਲਾਈ ਚੱਲੀ ਜਾਂਦੇ।
ਮੈਂ ਬਾਅਦ ਚ ਮੈਂ ਮਿਲ ਕੇ ਜਾ। ਵੀਰੋ, ਵਰਦੀ ਤੇ ਨੰਬਰ ਲੱਗਿਆ ਹੁੰਦਾ ਜੇਬ ਤੇ, ਇਹਨਾਂ ਨੂੰ ਤਾਂ ਨੰਬਰ ਵੀ ਚਾਰ ਸੌ ਵੀਹ ਮਿਲਣਾ ਚਾਹੀਦਾ। ਹਾਂ ਵੀ ਚਾਰ ਸੌ ਵੀਹ ਨੰਬਰ ਕੈਦੀ ਹੈ ਇਹ। ਸੋ ਵੀਰੋ, ਅੱਜ ਅਕਾਲੀ ਦਲ ਨੂੰ ਦਸ ਕੈਂਡੀਡੇਟ ਨਹੀਂ ਲੱਭ ਰਹੇ, ਤਿੰਨ ਤਾਂ ਬੀਜੇਪੀ ਨਾਲ ਲੜ ਰਹੇ ਨਾ, ਤੇਰਾਂ ਚੋਂ ਦਸ ਹੀ ਲੱਭਣੇ ਨੇ ਇਹਨਾਂ ਨੇ, ਦਸ ਨਹੀਂ ਲੱਭ ਰਹੇ। sukhbir badal ਨੂੰ ਦੇਖ ਕੇ ਜਥੇਦਾਰ ਕੁੰਡਾ ਬੰਦ ਕਰ ਲੈਂਦੇ ਨੇ ਕਿਤੇ ਟਿਕਟ ਨਾ ਦੇ ਜੇ, ਕਿਉਂਕਿ ਕਰਤੂਤਾਂ ਉਹਦੀਆਂ ਨੇ, ਭੁਗਤਣਾ ਉਹਨਾਂ ਨੂੰ ਪਊ ਜਥੇਦਾਰਾਂ ਨੂੰ। ਆਪਾਂ ਢੀਂਡਸੇ ਕੇ ਘਰੇ ਪੁਆੜਾ ਪਵਾ ਕੇ ਰੱਖਤਾ ਜੀ। ਸੁਖਦੇਵ ਸਿੰਘ ਢੀਂਡਸੇ ਨੇ ਕਿਹਾ ਨਹੀਂ ਲੜਨਾ, ਆਪਦੇ ਮੁੰਡੇ ਨੂੰ ਵੀ ਕਿਹਾ ਨਹੀਂ ਲੜਨਾ, ਮਾਹੌਲ ਠੀਕ ਨਹੀਂ ਹੈਗਾ। sukhbir badal ਦਾ ਪਰਮਿੰਦਰ ਢੀਂਡਸੇ ਤੇ ਪ੍ਰੈਸ਼ਰ ਪੈ ਗਿਆ, ਉਹ ਕਹਿੰਦਾ ਮੈਂ ਕਿਹੜਾ ਆਪਦੇ ਬਾਪੂ ਦੀ ਮੰਨਦਾ, ਤੂੰ ਵੀ ਨਾ ਮੰਨ। ਉਹ ਲੜਾ ਕੇ ਰੱਖਤੇ ਪਿਓ ਪੁੱਤ, ਉਹ ਪਿਓ ਪੁੱਤ ਲੜਾ ਕੇ ਰੱਖਤੇ। ਠੀਕ ਹੈ ਨਾ? ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ ਹੁਣ ਇਹਨਾਂ ਦੀ। ਆ ਸਜ਼ਾ ਪਰਮਾਤਮਾ ਆਪੀ ਸਜ਼ਾ ਦੇਊ, ਗੁਰੂ ਆਪੀ ਸਜ਼ਾ ਦੇਊ, ਕਿਸੇ ਕੈਪਟਨ ਤੋਂ ਉਮੀਦ ਨਾ ਕਰਿਓ। ਸਜ਼ਾ ਹੀ ਹੈ ਬਾਈ, ਕਿਉਂਕਿ ਜਿਹੜੀ ਪਰਮਾਤਮਾ ਦੀ ਸੋਟੀ ਹੈ ਨਾ, ਜਦੋਂ ਉਹ ਚੱਲਦੀ ਹੈ ਉਹਦੀ ਆਵਾਜ਼ ਨਹੀਂ ਆਉਂਦੀ। ਆਹ ਸਜ਼ਾ ਹੀ ਹੈ। ਬਾਨਵੇਂ ਸਾਲ ਦਾ ਬਾਪੂ ਪ੍ਰਕਾਸ਼ ਸਿੰਘ badal, ਪੰਜ ਵਾਰ ਦਾ ਮੁੱਖ ਮੰਤਰੀ, ਉਹਨੂੰ ਅਕਾਲ ਤਖਤ ਸਾਹਿਬ ਤੇ ਲੈ ਗਏ ਪੰਜ ਛੇ ਮਹੀਨੇ ਪਹਿਲਾਂ, ਬਿਨਾਂ ਬੁਲਾਈ ਚਲੇ ਗਏ। ਸਾਰਾ ਟੱਬਰ, ਪੁੱਤ ਭਤੀਜੇ, ਸਾਲੇ ਜੀਜੇ ਇਕੱਠੇ ਹੋ ਕੇ ਕਹਿੰਦੇ ਆ ਜਾ ਬਾਪੂ, ਜੋੜੇ ਜੁੱਤੀਆਂ ਸਾਫ਼ ਕਰਕੇ ਦੇਖ ਲਈਏ, ਜੇ ਕਿਤੇ ਲੋਕ ਮੰਨ ਲੈਣ ਆਪਣੀ ਗੱਲ। ਉਹਦਾ ਵੀ ਮਜ਼ਾਕ ਹੀ ਉੱਡਿਆ, ਪਤਾ ਨਹੀਂ ਕੀ ਖਾ ਕੇ ਗਿਆ ਸੀਗਾ sukhbir badal, ਉੱਥੇ ਚੱਪਲਾਂ ਚੁੱਪਲਾਂ ਤੇ ਪਾਲਿਸ਼ ਫੇਰਿਆ। ਇੱਕ ਤੇ ਸਪੋਰਟ ਸ਼ੂ ਸੀਗੇ, ਉਹ ਤੇ ਕਾਲੀ ਪਾਲਿਸ਼ ਫੇਰਤੀ, ਉਹ ਬੰਦਾ ਰੋਂਦਾ ਫਿਰਦਾ ਮੇਰੇ ਮੇਰੇ ਬੂਟ ਖਰਾਬ ਕਰ ਗਏ ਹੋਏ।
harsimrat kaur ਤਵੀ ਦੇ ਉੱਤੇ ਰੋਟੀਆਂ ਲਾਉਂਦੀ ਬੈਠੀ ਸੀ, ਦੇਖੀ ਸੀ ਨਾ? ਤਵੀ ਦੇ ਉੱਤੇ, ਤਵੀ ਦੇ ਚੁੱਲ੍ਹੇ ਤੇ ਤਵੀ ਚੜੀ ਹੋਈ ਸੀ, ਰੋਟੀਆਂ ਲਾਉਂਦੀ ਸੀ। ਚਾਰ ਪੰਜ ਰੋਟੀਆਂ ਹੀ ਸਾੜੇ ਕੋ ਕਦੇ ਥੱਲੀਆਂ ਹੋਣ ਤਾਂ ਪਤਾ ਲੱਗੇ ਨਾ। ਤਿੰਨ ਦਿਨ ਪੱਤਰਕਾਰ ਪੁੱਛੀ ਗਏ ਨੇ, ਗਲਤੀਆਂ ਦਾ ਦੱਸ ਦਿਓ ਕਿਹੜੀਆਂ ਨੇ ਜਿਨ੍ਹਾਂ ਦੀ ਭੁੱਲ ਬਖਸ਼ਾਉਣ ਆਏ ਹੋ, ਦੱਸਿਆ ਹੀ ਨਹੀਂ। ਕਹਿੰਦਾ ਚਲੋ ਸਾਰੀਆਂ ਗਲਤੀਆਂ ਨੇ, ਇਹ ਸਜ਼ਾ ਹੀ ਮਿਲ ਰਹੀ ਹੈ, ਇਹ ਪ੍ਰਮਾਤਮਾ ਵੱਲੋਂ ਸਜ਼ਾ ਹੀ ਮਿਲ ਰਹੀ ਹੈ। ਦੇਖ ਦੇਖਦੇ ਜਾਇਓ ਹੁੰਦਾ ਕੀ ਇਹਨਾਂ ਦਾ ਹਾਲ। ਸੀਆਈਡੀ ਦੀਆਂ ਰਿਪੋਰਟਾਂ ਨੇ, ਅਕਾਲੀ ਦਲ ਜ਼ੀਰੋ, ਖਤਮ, ਪਿੰਡਾਂ 'ਚ ਵੀ ਨਹੀਂ ਜਾ ਰਿਹਾ ਕੋਈ। ਸੁਖਦੇਵ ਢੀਂਡ, ਪਰਮਿੰਦਰ ਢੀਂਡਸਾ ਵੀ ਪਤਾ ਕਿਵੇਂ ਲੜ ਰਿਹਾ? ਪੱਤਰਕਾਰ ਨੇ ਕਿਹਾ ਕੀ ਕਹਿਣਾ ਚਾਹੋਗੇ ਜੀ? ਲੜਨਾ ਤਾਂ ਨਹੀਂ ਸੀ, ਹੁਣ ਚੱਲ ਫਿਰ ਹੁਣ ਪਾਰਟੀ ਨੇ ਕਹਿਤਾ ਚਲੋ ਫਿਰ ਲੜਦੇ ਆ। ਜਿਹੜਾ ਐਂ ਪਹਿਲੀ ਐ ਢੈਂਦੀ ਕਲਾ 'ਚ ਉਹ ਤਾਂ ਹਾਰ ਜੇਬ 'ਚ ਰੱਖੀ ਫਿਰਦਾ ਫਿਰਦਾ ਮਤਲਬ। ਸੋ ਵੀਰੋ, ਕਾਂਗਰਸ ਨੇ ਵਾਅਦਾ ਖਿਲਾਫੀਆਂ ਕੀਤੀਆਂ ਨੇ। ਅੱਜ ਰਾਹੁਲ ਗਾਂਧੀ ਕਹਿੰਦਾ ਬਹੱਤਰ ਹਜ਼ਾਰ ਰੁਪਇਆ ਪਾਉਂਗਾ ਮੈਂ ਗਰੀਬਾਂ ਦੇ ਖਾਤੇ 'ਚ ਹਰੇਕ ਸਾਲ, ਹੈਨਾ? ਇਹ ਬਹੱਤਰ ਹਜ਼ਾਰ ਰੁਪਇਆ ਉਹਨਾਂ ਖਾਤਿਆਂ 'ਚ ਆਊਗਾ ਜਿਹਨਾਂ 'ਚ modi ਵਾਲਾ ਪੰਦਰਾਂ ਲੱਖ ਆਇਆ, ਖਾਤਾ ਨਾ ਬਦਲ ਲਿਓ। ਇਹ ਬਹੱਤਰ ਹਜ਼ਾਰ ਰੁਪਇਆ ਉਹਨਾਂ ਖਾਤਿਆਂ 'ਚ ਆਊਗਾ ਜਿਹਦੇ ਘਰ ਘਰ ਨੌਕਰੀ ਤਹਿਤ ਤੁਹਾਡੇ ਧੀ ਪੁੱਤ ਨੂੰ ਜਿਹੜੀ ਨੌਕਰੀ ਮਿਲੀ ਆ ਉਹਨਾਂ ਦੀ ਤਨਖਾਹ ਆਉਂਦੀ ਹੈ, ਉਹਨਾਂ ਖਾਤਿਆਂ 'ਚ ਆਊਗਾ ਇਹ। ਇਹ ਇਹ ਬਹੱਤਰ ਹਜ਼ਾਰ ਰੁਪਇਆ ਉਹਨਾਂ ਖਾਤਿਆਂ 'ਚ ਆਊਗਾ ਜਿਹਦੇ ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਆਉਂਦੀ ਜਿਹੜੀ ਕੈਪਟਨ ਨੇ ਲਾਈ ਆਪਾਂ ਨੂੰ। ਇਹ ਬਹੱਤਰ ਹਜ਼ਾਰ ਰੁਪਇਆ ਉਹਨਾਂ ਖਾਤਿਆਂ 'ਚ ਆਊਗਾ ਜਿਹਦੇ ਵਿੱਚ ਘਰ ਘਰ ਜਿਹੜਾ ਕਰਜ਼ਾ ਮਾਫ ਕਰਨਾ ਸੀ ਹਰੇਕ ਬੈਂਕ ਦਾ, ਆੜ੍ਹਤੀਆਂ ਦਾ, ਜਿਹੜੇ 'ਚ ਆਪਣੇ ਕਰਜ਼ੇ ਮਾਫੀ ਵਾਲੇ ਪੈਸੇ ਆਏ ਨੇ ਉਸੇ 'ਚ ਹੀ ਆਊਗਾ। ਮੈਂ ਇੰਨੇ ਕਰ ਦੂੰਗਾ ਜੀ, ਮੈਂ ਆਹ ਪਾ ਦੂੰਗਾ ਯਾਰ। ਗੱਲ ਕੋਈ ਕੋਈ ਨੌਕਰੀਆਂ ਦੇਣ ਦੀ ਗੱਲ ਕਰੋ ਯਾਰ, ਭਿਖਾਰੀ ਬਣਾਈ ਜਾਂਦੇ ਹੋ ਸਾਨੂੰ ਤੁਸੀਂ। ਦਿੱਲੀ ਦੇ ਵਿੱਚ aam aadmi party ਸਰਕਾਰ ਹੈ, ਸਰਕਾਰੀ ਸਕੂਲਾਂ ਦਾ ਰਿਜ਼ਲਟ ਛਿਆਨਵੇਂ ਪਰਸੈਂਟ ਆਉਂਦਾ, ਪ੍ਰਾਈਵੇਟ ਦਾ ਇਕਾਨਵੇਂ ਪਰਸੈਂਟ ਆਉਂਦਾ। ਦਿੱਲੀ ਦੇ ਪ੍ਰਾਈਵੇਟ school ਨਾਲੇ ਬਹੁਤ ਵੱਡੇ ਵੱਡੇ school ਨੇ ਉਹ। ਦਿੱਲੀ ਦੇ ਵਿੱਚ ਜੱਜ ਦਾ ਮੁੰਡਾ, ਜੱਜ ਦਾ ਬੱਚਾ ਤੇ ਝੁੱਗੀ ਝੋਪੜੀ ਵਾਲੇ ਦਾ ਬੱਚਾ ਇੱਕੋ ਟੇਬਲ ਤੇ ਬਹਿ ਕੇ ਸਰਕਾਰੀ school 'ਚ ਪੜ੍ਹਨ ਲੱਗ ਪਿਆ arvind kejriwal ਨੇ। ਜੇ ਇੱਛਾ ਹੋਵੇ, ਜੇ ਕੁਝ ਕਰਨ ਦਾ ਮਨ ਹੋਵੇ, ਦਿੱਲੀ ਦੇ ਵਿੱਚ ਹਸਪਤਾਲਾਂ 'ਚ ਇਲਾਜ ਫ੍ਰੀ ਹੈ, ਚਾਹੇ ਚਾਲੀ ਲੱਖ ਰੁਪਇਆ ਲੱਗੇ, ਇਲਾਜ ਫ੍ਰੀ ਹੈ। ਇੱਥੋਂ ਭੇਜਦਾ ਮੈਂ ਦਿੱਲੀ, ਅੱਜ ਵੀ ਭੇਜੇ ਨੇ ਦੋ ਮੁੰਡੇ, ਇਲਾਜ ਕਰਾਉਣਾ ਉਹਨਾਂ ਦਾ। ਇੱਥੇ ਇਲਾਜ ਨਹੀਂ ਹੈਗਾ, ਉੱਥੋਂ ਉੱਥੋਂ ਕਰਾਉਂਦੇ ਆ, ਇੱਥੇ ਕਿਉਂ ਨਹੀਂ ਕਰ ਸਕਦੇ ਵੀ? ਠੀਕ ਹੈ, ਇੱਕ ਰੁਪਿਆ ਯੂਨਿਟ ਦਿੰਦੇ ਆ ਉੱਥੇ ਦਿੱਲੀ 'ਚ ਬਿਜਲੀ ਦਾ, ਇੱਥੇ ਪਏ ਹੋਣੇ ਬਿੱਲ ਪੱਚੀ ਪੱਚੀ ਹਜ਼ਾਰ ਦੇ ਪਏ ਹੋਣੇ, ਪੈਂਤੀ ਪੈਂਤੀ ਹਜ਼ਾਰ ਦੇ, ਜਿਨ੍ਹਾਂ ਦੇ ਮਾਫ ਨੇ ਉਹਨਾਂ ਨੂੰ ਆਉਂਦੇ ਨੇ ਬਿੱਲ। ਸੋ ਵੀਰੋ, ਨੀਅਤ ਸਾਫ਼ ਨਹੀਂ ਹੈਗੀ। ਆਪਾਂ ਕਣਕ ਵੇਚਾਂਗੇ ਪੰਦਰਾਂ ਵੀਹ ਦਿਨ ਨੂੰ, ਰੰਗ ਬਦਲ ਗਏ ਕਣਕਾਂ। ਆਪਾਂ ਵੇਚਾਂਗੇ ਕਿੰਨੇ ਰੁਪਏ? ਅਠਾਰਾਂ ਸੌ ਚਾਲੀ ਰੁਪਏ ਕੁਇੰਟਲ। ਦਿੱਲੀ ਦੇ ਕਿਸਾਨ ਅੱਸੀ ਹਜ਼ਾਰ ਏਕੜ ਕਣਕ ਬੀਜੀ ਹੋਈ ਹੈ ਦਿੱਲੀ ਸਰਕਾਰ ਦੇ ਅੰਡਰ। ਦਿੱਲੀ ਦੇ ਕਿਸਾਨ ਪੰਦਰਾਂ ਵੀਹ ਦਿਨਾਂ ਨੂੰ ਕਣਕ ਵੇਚਣਗੇ ਛੱਬੀ ਸੌ ਸੋਲਾਂ ਰੁਪਏ ਕੁਇੰਟਲ, ਕਿਉਂਕਿ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਮੁਤਾਬਕ ਜਿਹੜਾ ਭਾਅ ਹੈ ਉਹ ਛੱਬੀ ਸੌ ਸੋਲਾਂ ਬਣਦਾ। kejriwal ਕਹਿੰਦਾ ਸਰਕਾਰ ਦੇ ਭਾਅ 'ਚ ਤੇ ਸਵਾਮੀਨਾਥਨ ਦੇ ਭਾਅ 'ਚ ਜਿੰਨਾ ਫਰਕ ਹੈ ਉਹ ਮੈਂ ਬੋਨਸ ਦੇ ਦੇਣਾ। ਪੌਣੇ ਅੱਠ ਸੌ ਰੁਪਏ ਇੱਕ ਕੁਇੰਟਲ ਤੇ ਬੋਨਸ ਦੇ ਰਿਹਾ, ਸੌ ਕਰੋੜ ਰੁਪਏ ਕੱਢ ਕੇ ਪਾਸੇ ਧਰ ਲਿਆ। ਤੇਈ ਚੌਵੀ ਹਜ਼ਾਰ ਦਾ ਫਰਕ ਪੈ ਜੂ ਕਿੱਲੇ ਮਗਰ। ਇਹ ਕਿਉਂ ਨਹੀਂ ਕਰ ਸਕਦਾ ਬਈ ਕੈਪਟਨ ਇੱਥੇ? ਇਹ ਕਾਹਦੇ ਵਾਸਤੇ ਇੱਥੇ? ਇਹ ਹੈਲੀਕਾਪਟਰ ਝੂਟੇ ਲੈਣ ਵਾਸਤੇ ਰੱਖਿਆ ਸੀ?
ਉਹ ਬੈਠੀਆਂ ਨੇ ਯੂਨੀਅਨ, ਕਿਸਾਨ ਯੂਨੀਅਨ ਸੜਕਾਂ ਤੇ, ਉਹ ਬੈਠੇ ਧੂਰੀ ਮਿੱਲਾਂ ਵਾਲੇ, ਉਹ ਪੈਸੇ ਦੱਬੀ ਬੈਠੇ ਨੇ। ਕੋਈ ਹੈ ਵਾਲੀ ਵਾਰਸ ਸਾਡਾ? ਤੁਸੀਂ ਤੁਸੀਂ ਮੈਨੂੰ parliament ਭੇਜਿਆ, ਪੰਜ ਸਾਲਾਂ ਦੇ ਵਿੱਚ ਤੁਸੀਂ ਮਾਣ ਨਾਲ ਸਿਰ ਸਿਰ ਉੱਚਾ ਕਰ ਸਕਦੇ ਹੋ। ਯਾਰ ਸਾਡੇ ਬੰਦੇ ਨੇ ਰੋਜ਼ ਉੱਥੇ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੇਚਾ ਪਿਆ ਹੁੰਦਾ ਸੀ। ਮੈਂ ਕੱਲ ਤੋਂ video ਪਾਉਣ ਲੱਗੂੰਗਾ। parliament ਚੋਂ ਮੈਨੂੰ video ਮਿਲੀਆਂ ਨੇ ਜਿਹੜੀਆਂ ਹਰੇਕ ਐਮਪੀ ਕਢਾ ਸਕਦਾ ਆਪਦੀ ਸਪੀਚਾਂ ਦੀ। ਕੱਲ ਤੋਂ ਮੈਂ video ਪਾਉਣ ਲੱਗੂੰਗਾ, ਇੱਕ ਦਿਨ 'ਚ ਤਿੰਨ ਪਾਇਆ ਕਰੂੰਗਾ, ਸਵੇਰੇ ਅੱਠ ਵਜੇ, ਦੁਪਹਿਰੇ ਇੱਕ ਵਜੇ ਤੇ ਸ਼ਾਮ ਨੂੰ ਛੇ ਵਜੇ। ਜਿਵੇਂ ਡਾਕਟਰ ਦਵਾਈ ਨਹੀਂ ਲਿਖਦਾ ਜਾਂ ਨਿਰਣੇ ਕਾਲ ਜਾਂ ਰੋਟੀ ਖਾਣ ਤੋਂ ਬਾਅਦ, ਸੌਣ ਤੋਂ ਪਹਿਲਾਂ, ਤਿੰਨ video ਪਾਇਆ ਕਰੂੰਗਾ, ਤਾਂ ਵੀ ਨਹੀਂ ਮੁੱਕਣੀਆਂ। ਇੱਕ ਸੌ ਸਤਾਹਠ video ਨੇ ਮੇਰੇ ਕੋਲੇ parliament ਦੀਆਂ ਕੱਲੀ ਦੀਆਂ। ਦੇਖੋਗੇ ਤੁਸੀਂ ਹਰ ਰੋਜ਼ ਤਿੰਨ। ਮੈਂ ਲੋਕਾਂ ਦੀ ਗੂੰਜ ਉਹਦਾ ਨਾਂ ਰੱਖਿਆ ਚੌਦਾਂ ਤੋਂ ਉੱਨੀ ਤੱਕ ਦੀ। ਇਹ ਪਹਿਲੇ ਇਹ ਕਿਉਂ ਨਹੀਂ ਬੋਲੇ ਵੀ ਪਹਿਲਾਂ ਜਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦੀ ਨੂੰ ਉਹਨਾਂ ਨੂੰ ਸ਼ਰਧਾਂਜਲੀ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦਵਾਈ ਵੀ? ਇਸ ਵਾਰ ਸਤਾਈ ਦਸੰਬਰ ਨੂੰ ਕਿਵੇਂ ਕਰਤੀ ਫਿਰ? ਲੜਾਈ ਕੀਤੀ ਉਹਨਾਂ ਨਾਲ ਅਸੀਂ। ਇਹ ਪੰਥ ਦੇ ਨਾਂ ਤੇ ਰੋਟੀਆਂ ਸੇਕੀ ਗਏ ਨੇ ਸਾਰੀ ਉਮਰ। ਸੋ ਵੀਰੋ, ਇਹਨਾਂ ਕੋਲੇ ਕੋਈ ਧਾਗਾ ਤਬੀਤ ਨਹੀਂ, ਕੱਲੇ ਕੱਲੇ ਰੁਪਈਏ ਦਾ ਹਿਸਾਬ ਪਿਆ ਮੇਰੇ ਕੋਲ। ਹੋ ਸਕਦਾ ਮੈਂ ਤੁਹਾਡੇ ਪਿੰਡ ਨਾ ਆਇਆ ਹੋਵਾਂ, ਪਰ ਮੇਰੇ ਨਾਲ ਪਹਿਲਾਂ ਗ੍ਰਾਂਟਾਂ ਪਹੁੰਚੀਆਂ ਹੋਣਗੀਆਂ ਮੇਰੇ। ਮੈਂ ਮੈਂ parliament 'ਚ ਗੈਰ ਹਾਜ਼ਰ ਹੋਵਾਂ, ਫਿਰ ਮੈਂ ਗੁਨਾਹਗਾਰ ਹਾਂ। ਮੈਂ ਉੱਥੇ ਨਾ ਜਾਵਾਂ, ਫਿਰ ਮੈਂ ਗੁਨਾਹਗਾਰ ਹਾਂ। ਹੋ ਸਕਦਾ ਇੱਥੇ ਤੁਹਾਡੇ ਮੈਂ ਨਾ ਆਇਆ ਹੋਵਾਂ, ਜਿੱਥੇ ਵਾਸਤੇ ਤੁਸੀਂ ਮੈਨੂੰ ਚੁਣਿਆ ਉੱਥੇ ਉੱਥੇ ਹਾਜ਼ਰੀ ਤੇ ਉੱਥੇ ਡਿਬੇਟਾਂ 'ਚ ਹਿੱਸਾ ਦੇਖੋ। ਉਨੇ ਪੈਸੇ ਢੀਂਡਸੇ ਨੂੰ ਵੀ ਮਿਲਦੇ ਨੇ, ਉਹਦਾ ਕੋਈ ਪੈਸਾ ਆਇਆ ਇੱਥੇ? ਉਹ ਵੀ ਐਮ ਐਮ ਪੀ ਸੰਗਰੂਰ ਤੋਂ ਰਾਜ ਸਭਾ ਦਾ, ਉਹ ਵੀ ਉਹ ਕਦੇ parliament 'ਚ ਬੋਲਿਆ ਨਹੀਂ। ਸੋ ਵੀਰੋ, ਤੁਹਾਡੇ ਨਾਲ ਆ। ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਭ੍ਰਿਸ਼ਟਾਚਾਰੀਆਂ ਨੇ ਹੁਣ ਤੱਕ ਕਿੰਨਾ ਕੁ ਨੁਕਸਾਨ ਕਰਤਾ ਹੋਣਾ punjab ਦਾ ਸੱਤਰ ਸਾਲਾਂ 'ਚ ਜਾਂ ਦੇਸ਼ ਦਾ? ਮੈਂ ਕਿਹਾ ਜੀ ਕਿੰਨਾ ਕੁ ਨੁਕਸਾਨ ਆ, ਇਹ ਤਾਂ ਉਹ ਗੱਲ ਹੋ ਗਈ। ਸਾਡੇ ਪਿੰਡ ਨੇ ਕਸਤੂਰੀ ਲਾਲੇ ਦੀ ਦੁਕਾਨ ਹੈ, ਕਸਤੂਰੀ ਦੀ ਦੁਕਾਨ ਹੈ, ਉਹ ਚੋਰੀ ਹੋ ਗਈ ਦੁਕਾਨ 'ਚ। ਕੋਈ ਹੁਣੇ ਚਲੋ ਚੋਰ ਉਹਦਾ ਲੈ ਗਏ, ਪਾੜ ਲਾ ਕੇ ਕੱਢ ਕੇ ਲੈ ਗਏ। ਅਗਲੇ ਦਿਨ ਨੂੰ ਆਇਆ, ਉਹਨੇ ਪੁਲਿਸ ਨੂੰ ਰਿਪੋਰਟ ਲਿਖਾਤੀ। ਲੋਹੜੀ ਵਾਲੇ ਦਿਨ ਸੀ, ਦੁਕਾਨ ਤਾਂ ਚਲਾਉਣੀ ਸੀ ਉਹਨੇ, ਗੱਚਕ ਰਿਉੜੀਆਂ ਜੀਆਂ ਬੋਰੀ ਦੇ ਮੂੰਹ ਜਾਂ ਮੋਸ ਕੇ ਜੇ ਧਰਤੀਆਂ। ਲੋਕ ਆਉਣ ਲੱਗ ਗਏ ਵੀ ਯਾਰ ਚੋਰੀ ਹੋਈ ਕਸਤੂਰੀ ਦੇ, ਯਾਰ ਬੜਾ ਮਾੜਾ ਹੋਇਆ। ਸਾਡੇ ਪਿੰਡ ਵਾਲਾ ਸਰਪੰਚ ਵੀ ਪਿਛਲੇ ਜਿਹੇ ਪਹਿਰ ਕਹਿੰਦਾ ਯਾਰ ਦੁਕਾਨ ਤੇ ਜਾ ਕੇ ਇਹ ਸਭ ਚੋਰੀ ਹੋ ਗਈ ਕਸਤੂਰੀ ਦੇ। ਗਿਆ ਜਾਣ ਸਾਰ ਸਰਪੰਚ ਨੇ ਬੋਰੀ ਚੋਂ ਮੁੱਠੀ ਭਰ ਲਈ ਰਿਉੜੀਆਂ ਦੀ, ਦੋ ਕੁ ਮੂੰਹ ਚ ਪਾ ਕੇ ਕਹਿੰਦਾ ਬਹੁਤ ਮਾੜਾ ਹੋ ਗਿਆ ਯਾਰ ਕਸਤੂਰੀ, ਬੜਾ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਕਸਤੂਰੀ। ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਕਹੇ ਜੇ ਆਊ ਪਤਾ ਲੈਣ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਕੇ ਦੋ ਕੁ ਮੂੰਹ ਚ ਪਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ।
ਉਵੇਂ ਜਿਵੇਂ ਮੈਂ ਕਿਹਾ ਪੱਤਰਕਾਰ ਨੂੰ ਕਿਹਾ, ਹੁਣ ਹੁਣੀ ਕਿਵੇਂ ਦੱਸਦੀ ਹੈ ਭ੍ਰਿਸ਼ਟਾਚਾਰੀਆਂ ਨੇ ਕਿੰਨਾ ਕੁ ਨੁਕਸਾਨ ਕਰਤਾ punjab ਦਾ ਜਾਂ ਦੇਸ਼ ਦਾ। ਨੁਕਸਾਨ ਤਾਂ ਹਜੇ ਚੱਲੀ ਜਾਂਦਾ ਉਹਦਾ। ਜਿੱਥੇ aam aadmi party ਦੀ ਸਰਕਾਰ ਬਣੂਗੀ, ਉਹਦੇ ਨੱਕਾ ਲੱਗੂਗਾ, ਉਦੋਂ ਬਾਅਦ ਹਿਸਾਬ ਲਾਵਾਂਗੇ ਓਏ ਕਿੰਨਾ ਕੁ ਨੁਕਸਾਨ। ਹੁਣੀ ਕਿਵੇਂ ਦੱਸਦੀ ਹੈ ਨੁਕਸਾਨ ਕਿੰਨਾ ਕੁ ਹੋ ਗਿਆ। ਸੋ ਇਸ ਕਰਕੇ ਇਹਨਾਂ ਨਾਲ ਹੁਣ ਇਹ ਸਾਰੇ ਲੱਗੇ ਹੋਏ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛ ਲਓ, ਢੀਂਡਸੇ ਨੂੰ ਪੁੱਛ ਲਓ, ਭੱਠਲ ਨੂੰ ਪੁੱਛ ਲਓ, ਸਿੰਗਲੇ ਨੂੰ, ਢਿੱਲੋਂ ਨੂੰ, ਮਲੂਕੇ ਨੂੰ, chandumajra ਨੂੰ, sukhbir badal ਨੂੰ, majithia ਨੂੰ, harsimrat ਨੂੰ, ਜਿਹਨੂੰ ਮਰਜ਼ੀ ਪੁੱਛ ਲੈਣ ਪੱਤਰਕਾਰ ਕਿ ਆਉਣ ਵਾਲੀਆਂ lok sabha ਚੋਣਾਂ ਬਾਰੇ ਤੁਹਾਡੀ ਕੀ ਰਣਨੀਤੀ ਹੈ। ਕਹਿੰਦੇ bhagwant Mann ਹਰਾਉਣਾ। ਲੈ ਵੋਟਾਂ ਕੱਲੇ ਸੰਗਰੂਰ 'ਚ ਪੈਣਗੀਆਂ ਤੇ ਮੈਂ ਮੈਨੂੰ ਹਰਾਉਣਾ, ਮੈਂ ਨੁਕਸਾਨ ਕੀ ਕਰਤਾ ਜੀ? ਇਹਦਾ ਡਰ ਹੈ, ਇਹ ਡਰ ਹੈ, ਇਹ ਡਰਦੇ ਮੈਥੋਂ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੈਥੋਂ ਨਹੀਂ ਡਰਦੇ। ਆ ਜਿਹੜੇ ਥੋੜੀ ਜਿਹੀ ਬੀਨ ਬਜਾਏ ਤੋਂ ਸੱਪ ਨਿਕਲੇ ਹੁੰਦੇ ਆ, ਤੁਹਾਡੇ ਤੋਂ ਡਰਦੇ ਨੇ। ਲੈ ਲੈ ਅਕਾਲੀ ਦਲ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਤੀਹ ਚਾਲੀ ਹਜ਼ਾਰ ਦੀਆਂ ਜਲੇਬੀਆਂ ਲੱਗਣਗੀਆਂ ਪਹਿਲਾਂ। ਜਲੇਬੀਆਂ ਖਾ ਕੇ ਵੀ ਅੱਧੇ ਤੋਂ ਬਾਅਦ ਨੇ ਆਉਣਾ ਨਹੀਂ, ਮਿੱਠਾ ਘੱਟ ਹੋਵੇ, ਮਿੱਠਾ ਘੱਟ ਹੋਵੇ। ਆਹ ਫਰਕ ਹੈ ਬਸ। ਸੋ ਵੀਰੋ, ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਫਸ ਜਾਂਦੇ, ਉਹ video ਬਣਾ ਕੇ ਮੇਰਾ ਨਾਂ ਲੈ ਕੇ ਪਾਉਂਦੇ ਸੀ ਨਾ ਕਿ bhagwant Mann ਨੂੰ ਕਹਿ ਦਿਓ ਯਾਰ। ਅੱਜ ਵੀ ਆਏ ਦੋ ਮੇਰੇ ਕੋਲੇ ਪਟਿਆਲੇ ਜ਼ਿਲ੍ਹੇ ਤੋਂ, ਉਹ ਰੋਈ ਜਾਂਦਾ ਸੀ ਮੁੰਡਾ ਸਾਊਦੀ ਅਰਬ ਚ ਐਕਸੀਡੈਂਟ ਹੋ ਗਿਆ, ਕਹਿੰਦਾ ਮੈਨੂੰ ਇੱਥੋਂ ਬਚਾ ਲਓ ਬਾਈ ਜੀ। ਸੋ ਵੀਰੋ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਲਿਆਂਦਾ ਇੱਥੇ, ਜੇ ਰੋਜ਼ਗਾਰ ਮਿਲਿਆ ਹੁੰਦਾ ਇੱਥੇ ਕਿਉਂ ਧੱਕੇ ਖਾਂਦੇ ਉੱਥੇ ਬਈ ਉਹ? ਜੇ ਇੱਥੇ ਕੰਮ ਮਿਲਿਆ ਹੁੰਦਾ ਕਿਉਂ ਸਾਊਦੀ ਅਰਬ ਦੇ ਟਿੱਬਿਆਂ ਜਾਂਦੇ? ਤੁਸੀਂ ਥੱਲੇ ਆਦਾ ਪ੍ਰਬੰਧ ਜਿਹਾ ਰੱਖਿਓ ਵੀ ਕਿੱਥੇ ਜੇ ਰੈਲੀ ਕਰਨੀ ਹੈ, ਕਿੱਧਰਲੇ ਪਾਸੇ ਅਗਲੀ ਰੈਲੀ ਨੂੰ ਬੁਲਾਉਣਾ ਹੈ, ਕਿੱਥੇ ਜੇ ਪੋਸਟਰ ਲਾਉਣੇ ਆ, ਕਿਹਨੇ ਪੋਲਿੰਗ ਤੇ ਬਹਿਣਾ। ਤਹਾਂ ਤੋਂ ਤਾਂ ਮੈਂ ਇਕੱਲੇ ਹੀ ਦਵੱਲੀ ਫਿਰਦਾ ਸਾਰਿਆਂ ਨੂੰ, ਠੀਕ ਹੈ ਨਾ? ਕੱਲੇ ਨੂੰ ਕੱਲਾ ਨਹੀਂ, ਤਹਾਂ ਤਾਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ। ਇਹ ਇੱਕ ਗੱਲ ਕਹਿੰਦੇ ਚਾਰ ਜਵਾਬ ਦਿੰਦਾ ਮੈਂ, ਕਿਉਂਕਿ ਮੈਂ ਸੱਚਾ ਨਹੀਂ, ਮੇਰੇ ਕੋਲ ਜਵਾਬ ਨਹੀਂ। ਲੱਭੋ ਕੀ ਲੱਭਦੇ ਹੋ? ਇਹਨਾਂ ਨੂੰ ਕੋਈ ਇੱਥੇ ਹੁੰਦਾ ਹੀ ਨਹੀਂ ਮੇਰੇ ਵਿਰੁੱਧ, ਨਹੀਂ ਮੈਨੂੰ ਚੱਕ ਕੇ ਜੇਲ੍ਹ 'ਚ ਮਾਰਿਆ ਹੁੰਦਾ ਇਹਨਾਂ ਨੇ ਹੁਣ। ਤੇ ਮੈਂ ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ ਰੁਪਏ ਦਾ ਹਿਸਾਬ ਲਈ ਫਿਰਦਾ, ਮੇਰੇ ਤਾਂ ਪੱਚੀ ਕਰੋੜ ਹੈ। ਉਹ ਮੈਂ ਜਿਹੜਾ ਜਿਹੜਾ ਬਾਕੀ ਆ ਉਹ ਕਿਹੜਾ ਮੈਂ ਪੱਲਿਓਂ ਪਾਇਆ? ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਉਹਦਾ ਵਿਆਜ ਹੈ। ਮੈਂ ਕਿਹਾ ਜਦੋਂ ਪੈਸੇ ਹੀ ਲੋਕਾਂ ਦਾ ਪੱਚੀ ਕਰੋੜ, ਤਾਂ ਫਿਰ ਉਹਦਾ ਵਿਆਜ ਵੀ ਤਾਂ ਲੋਕਾਂ ਦੀ ਹੋਇਆ। ਚਲੋ ਵੀ ਲੋਕਾਂ ਵਾਲੇ ਪਾਸੇ ਸੱਠ ਲੱਖ ਰੁਪਈਆ ਵਿਜੇਂਦਰ ਸਿੰਗਲੇ ਦਾ ਪਿਛਲੀ ਵਾਰ ਵਰਤਿਆ ਨਹੀਂ ਸੀ ਉਹਨੇ, ਉਹ ਵੀ ਮੈਨੂੰ ਫੜਾ ਦਾ। ਮੈਂ ਕਿਹਾ ਲੈ ਮੈਨੂੰ ਫੜਾ, ਮੈਨੂੰ ਫੜਾ, ਮੈਂ ਵਰਤਣਾ, ਤੈਨੂੰ ਵਰਤਣਾ ਨਹੀਂ ਆਉਂਦਾ। ਉਹ ਵੀ ਲੋਕਾਂ 'ਚ ਹੈ। ਵੀਰੋ, ਇੱਕ ਇੱਕ ਹਿਸਾਬ ਹੈ ਮੇਰੇ ਕੋਲ, ਇੱਕ ਇੱਕ ਰੁਪਈਏ ਦਾ, ਠੀਕ ਹੈ ਨਾ? ਇੰਨੀ ਕਰ ਸਕਦਾ ਮੈਂ।
ਹੋ ਸਕਦਾ ਕਿਸੇ ਪਿੰਡ ਨੂੰ ਵੱਧ ਜਾਂ ਘੱਟ ਆ ਗਿਆ ਹੋਵੇ, ਠੀਕ ਹੈ ਨਾ? ਇਹ ਹੋ ਸਕਦਾ ਕਿ ਪੰਚਾਇਤ ਨੇ ਮਤਾ ਨਾ ਪਾਇਆ ਹੋਵੇ ਜਾਂ ਕੋਈ ਹੋਰ ਟੈਕਨੀਕਲ, ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਦਰਿਆਤ ਨਹੀਂ ਕਿਸੇ ਪਿੰਡ ਲਈ ਕਿ ਇਸ ਪਿੰਡ ਨੇ ਵੋਟਾਂ ਘੱਟ ਪਾਈਆਂ ਜਾਂ ਵੱਧ। ਮੈਂ ਨਹੀਂ ਦੇਖਦਾ, ਮੈਂ ਤਾਂ ਹਜੇ ਵੀ ਨਹੀਂ ਦੇਖਦਾ। ਮੈਂ ਇਹਨਾਂ ਵਾਂਗੂ ਨਹੀਂ ਕਰਦਾ। ਹੁਣ ਜਿਹੜੇ ਮੁੰਡੇ ਕੁੜੀਆਂ ਪੰਜਾਬੀ ਦੇ ਬਚਾ ਕੇ ਲਿਆਂਦੇ ਆ ਪੂਰੀ ਦੁਨੀਆ ਚੋਂ, ਕੋਈ ਹੁਸ਼ਿਆਰਪੁਰ ਦਾ, ਕੋਈ ਫਿਲੌਰ ਦਾ, ਗੁਰਦਾਸਪੁਰ ਦੇ ਨੇ, ਜਲੰਧਰ ਦੇ ਨੇ, ਕਪੂਰਥਲੇ ਦੇ ਨੇ, ਤਰਨਤਾਰਨ ਪੱਟੀ ਦੇ ਨੇ, ਮੋਗੇ ਦੇ ਨੇ। ਮੈਂ ਤਾਂ ਫਿਰ ਮੈਂ ਕਹਿੰਦਾ ਜੇ ਮੈਂ ਇਹਨਾਂ ਵਰਗਾ ਹੁੰਦਾ ਵੀ ਆਪਾਂ ਆਪਾਂ ਨੇ ਕੀ ਲੈਣਾ, ਇਹਨਾਂ ਨੇ ਕਿਹੜਾ ਸੰਗਰੂਰ ਆ ਕੇ ਵੋਟ ਪਾਉਣੀ ਹੈ, ਆਪਾਂ ਕਿਉਂ ਬਚਾਈਏ। ਮੈਂ ਇਹਨਾਂ ਵਾਂਗੂ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕਰਦਾ ਵੀ ਆਹ ਗਲੀ ਚੋਂ ਝਾੜੂ ਵਾਲਿਆਂ ਨੂੰ ਵੱਧ ਪੈ ਗਈਆਂ, ਦੋ ਪੁਲੀਆਂ ਹੀ ਪੱਟ ਦੋ। ਮੈਂ ਉਹ ਤੁਹਾਡੇ ਨਾਲ ਆ, ਤੁਹਾਡੇ ਵਰਗਾ ਆ ਫਿਰਦਾ ਉਮੀਦ ਅੰਦਰ ਅੰਦਰ ਆਪਾਂ ਕੋਈ ਰੋਜ਼ ਤਾਂ ਕਰ ਨਹੀਂ ਸਕਦੇ। ਆਹ ਲੱਗੀ ਸਟੇਜ, ਗੱਡੀ ਤੇ ਚੜ ਗਏ ਤੇ ਇਹ ਆ ਜਾਣਗੇ। ਤੁਸੀਂ ਗੱਡੀ ਤੇ ਚੜਾਉਣ ਦੀ ਗੱਲ ਛੱਡੋ, ਢੀਂਡਸੇ ਨੂੰ ਗੱਡੀ ਚੋਂ ਲਾਉਣ ਵਾਸਤੇ ਤਿੰਨ ਬੰਦੇ ਦੀ ਕਮੇਟੀ ਬਣਾਉਣੀ ਪੈਂਦੀ ਹੈ। ਉਹ ਲੈ ਤੂੰ ਲੱਤ ਖਿੱਚੀ, ਮੈਂ ਮੋਢਾ ਚੱਕੂ, ਏ ਲੈ ਜਿਵੇਂ ਤੂੜੀ ਵਾਲਾ ਭੂੰ ਕੱਸਦੇ ਹੁਣ। ਹੈਂ, ਇੱਥੇ ਜੇ ਢੀਂਡਸਾ ਚੜਾਉਣਾ ਘੱਟੋ ਘੱਟ ਅੱਧੇ ਪੌਣੇ ਘੰਟੇ ਦਾ ਕੰਮ ਹੈ। ਹੈਂ, ਹਾਂ ਯਾਰ ਹਟਦੇ ਹੀ ਨਹੀਂ। badal ਨੂੰ ਤਿੰਨ ਜਣਿਆਂ ਨੇ ਇਧਰੋਂ ਫੜਿਆ ਹੁੰਦਾ, ਸਿਕਿਉਰਿਟੀ ਤਿੰਨ ਜਣੇ ਇਧਰੋਂ ਫੜਿਆ ਹੁੰਦਾ। ਜੇ ਤੇ ਕਹੀਏ ਇੱਕ ਮੌਕਾ ਹੋਰ ਦੇ ਦਿਓ, ਸੇਵਾ ਕਰਨੀ ਹੈ। ਉਹ ਮੈਂ ਕਿਹਾ ਸੇਵਾ ਕਰਾਉਣ ਦਾ ਟਾਈਮ ਆ ਉਹ ਬਾਬਾ। ਉਹ ਬਸ ਕਰੋ, ਰਿਟਾਇਰ ਹੋ ਜਾਓ, ਨਵੇਂ ਮੁੰਡਿਆਂ ਨੂੰ ਆ ਜਾਣ ਦੇ। ਹੁਣ ਹਟਦੇ ਹੀ ਨਹੀਂ। ਪਿੱਪਲ ਦਿਆ ਪੱਤਿਆ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ badal ਸਾਹਿਬ, ਰੁੱਤ ਨਵਿਆਂ ਦੀ ਆਈ ਆ। ਖੜੇ ਨੇ ਮੀਤ ਹੇਰ, ਮੀਤ ਹੇਰ ਤੁਹਾਡਾ ਐਮਐਲਏ ਸਤਾਈ, ਬਰਨਾਲੇ ਦਾ ਐਮਐਲਏ ਸਤਾਈ ਸਾਲ ਦਾ ਸੀ ਜਦੋਂ ਕੇਵਲ ਢਿੱਲੋਂ ਹਰਾਇਆ। ਉਹਨੇ ਸਤਾਈ ਕਰੋੜ ਲਾਇਆ ਹੋਊਗਾ। ਇੱਧਰ ਸਤਾਈ ਸਾਲ ਦੇ ਜਵਾਕ ਨੇ ਹਰਾਤਾ। ਦੱਸਤਾ ਨਾ ਲੋਕਾਂ ਨੇ ਫਿਰ ਹੈ ਜੀ, ਪੱਲਿਓਂ ਲੱਗੇ। ਹੁਣ ਵੀ ਖਰਚ ਦਿੰਦਾ, ਹੁਣ ਵੀ ਤਨਖਾਹ ਤਨਖੂਹ ਜੀ ਵਿੱਚ ਹੀ ਜਾਂਦੀ ਹੈ।
ਅਸੀਂ ਵੀ ਪੱਲਿਓਂ ਖਰਚਾ ਕੀਤਾ।
ਤੁਸੀਂ ਵੀ ਖਰਚਾ ਆਹੀ ਤਾਂ ਹੀ ਹੁੰਦਾ ਜਿੱਤੇ ਤੁਸੀਂ ਜਿੱਤੇ ਹੋ। ਪੱਚੀ ਹਜ਼ਾਰ ਰੁਪਏ ਐਮਐਲਏ ਤਨਖਾਹ, ਐਮਐਲਏ ਸਾਹਿਬ ਖੜੇ ਨੇ, ਪੱਚੀ ਹਜ਼ਾਰ ਰੁਪਏ ਮਹੀਨੇ ਦੀ, ਸਾਲ ਦੀ ਕਿੰਨੀ ਬਣ ਗਈ? ਤਿੰਨ ਲੱਖ। ਪੰਜ ਸਾਲ ਦੀ ਕਿੰਨੀ ਬਣ ਗਈ? ਪੰਦਰਾਂ ਲੱਖ। ਫਿਰ ਪੰਦਰਾਂ ਲੱਖ ਦੀ ਨੌਕਰੀ ਤੇ ਲੱਗਣ ਵਾਸਤੇ ਕੇਵਲ ਢਿੱਲੋਂ ਹੋਰੀ ਪੰਦਰਾਂ ਵੀਹ ਕਰੋੜ ਕਿਉਂ ਖਰਚਦੇ ਨੇ ਬਈ? ਬੜਾ ਘਾਟੇ ਦਾ ਸੌਦਾ ਕਰ ਰਹੇ ਨੇ ਇਹ। ਨਹੀਂ, ਇਹ ਲੈਂਦੇ ਨਹੀਂ ਵੀਰੇ ਤਨਖਾਹ ਤਾਂ। ਇਹ ਜਿੱਤ ਕੇ ਪੰਦਰਾਂ ਕਰੋੜ ਨੂੰ ਪੰਦਰਾਂ ਸੌ ਕਰੋੜ ਬਣਾਉਂਦੇ ਨੇ। ਤੁਹਾਡੇ ਜਵਾਕਾਂ ਦੇ ਹਿੱਸੇ ਦੀ ਪੜ੍ਹਾਈ ਖਾਂਦੇ ਆ, ਤੁਹਾਡੇ ਬਜ਼ੁਰਗਾਂ ਦੇ ਹਿੱਸੇ ਦੀ ਦਵਾਈ ਖਾਂਦੇ ਆ, ਤੁਹਾਡੀਆਂ ਨੌਕਰੀਆਂ ਖਾਂਦੇ ਆ, ਤੁਹਾਡੀਆਂ ਗ੍ਰਾਂਟਾਂ, ਤੁਹਾਡੀਆਂ ਸਪਰੇਆਂ ਫਿਰ ਨਕਲੀ ਕੰਪਨੀਆਂ ਨਾਲ ਕਰਕੇ ਸੌਦੇ ਤੁਹਾਡੀਆਂ ਫਸਲਾਂ ਖਾਂਦੇ ਆ, ਚਿੱਟਾ ਵੇਚ ਵੇਚ ਕੇ ਤੁਹਾਡੇ ਘਰ ਖਾਂਦੇ ਆ, ਤੁਹਾਡੀਆਂ ਜਵਾਨੀਆਂ ਖਾਂਦੇ ਆ।
ਐ ਐ ਪੂਰੇ ਕਰਦੇ ਆ। ਫਿਰ ਇਹ ਜਿਹੜਾ ਐਮਪੀ ਹੈ, ਫਰਜ਼ ਕਰੋ ਕਿਸੇ ਕੰਪਨੀ ਨੇ ਇੱਥੇ ਆਪਾਂ ਦਲਵਾਜਾ ਅਮਨ ਸਿੰਘ ਵਾਲੇ ਇੱਥੇ ਉਹ ਲਾਉਣੀ ਹੈ ਕੋਈ ਫੈਕਟਰੀ, ਕੋਈ ਅੰਬਾਨੀਆਂ ਨੇ, ਅਡਾਨੀਆਂ, ਟਾਟਿਆਂ ਨੇ, ਐਮਪੀ ਦੇ ਸਾਈਨ ਹੁੰਦੇ ਆ ਜੀ ਕਿ ਹਾਂਜੀ ਲੋਕਾਂ ਵੱਲੋਂ ਮੈਂ ਸਹਿਮਤੀ ਦੇਣਾ, ਕਿਉਂਕਿ ਲੋਕਾਂ ਨੇ ਚੁਣਿਆ ਹੋਇਆ। ਜੇ ਤਾਂ ਮੈਂ ਇਮਾਨਦਾਰ ਹੋਊਂਗਾ ਤਾਂ ਮੈਂ ਉਹਨਾਂ ਨੂੰ ਪੁੱਛੂੰਗਾ, ਪਹਿਲਾਂ ਮੈਨੂੰ ਇਹ ਦੱਸੋ ਜਿਹੜੀ ਜ਼ਮੀਨ ਅਕਵਾਇਰ ਕਰੋਗੇ ਉਹਦੇ ਕਿੰਨੇ ਪੈਸੇ ਦਿਓਗੇ ਲੋਕਾਂ ਨੂੰ? ਫਿਰ ਜਿਨ੍ਹਾਂ ਦੀ ਜ਼ਮੀਨ ਹੋਊਗੀ ਆਲੇ ਦੁਆਲੇ ਪਿੰਡਾਂ ਵਾਲੇ ਮੁੰਡੇ ਕੁੜੀਆਂ ਨੂੰ ਕਿੰਨਾ ਇਸ ਫੈਕਟਰੀ 'ਚ ਕੰਮ ਦਿਓਗੇ? ਇਹ ਫੈਕਟਰੀ ਦਾ ਧੂੰਆਂ ਕਿੱਥੇ ਜਾਊਗਾ? ਇਸ ਫੈਕਟਰੀ ਦਾ ਗੰਦਾ ਪਾਣੀ ਦਾ ਪ੍ਰਬੰਧ ਕੀ ਕਰੋਗੇ? ਮੈਂ ਆਪ ਪੁੱਛੂੰਗਾ। ਜੇ ਮੈਂ ਹੋਊਂਗਾ ਭ੍ਰਿਸ਼ਟਾਚਾਰੀ, ਕਰਪਟ, ਫਿਰ ਮੈਂ ਕਹੂੰਗਾ ਸੌ ਕਰੋੜ ਕਹੂੰਗਾ ਬਈ ਸਾਈਨ ਕਰ ਦੂੰਗਾ, ਗੱਲ ਅੱਸੀ ਤੇ ਨਿਬੜ ਜੂਗੀ। ਅੱਸੀ ਕਰੋੜ ਲੈ ਕੇ ਸਾਈਨ ਹੋ ਗਏ, ਉਹ ਤੋਂ ਬਾਅਦ ਉਸ ਫੈਕਟਰੀ ਦੇ ਧੂਏ ਕਰਕੇ ਤੁਹਾਡੇ ਆਲੇ ਦੁਆਲੇ ਵੀਹ ਪਿੰਡਾਂ ਦੇ ਜਵਾਕ ਬਿਮਾਰ ਹੋ ਗਏ, ਫੇਫੜਿਆਂ ਦੀਆਂ ਬਿਮਾਰੀਆਂ ਹੋ ਗਈਆਂ, ਸਾਹ ਦਮਾ ਹੋ ਗਿਆ। ਤੁਸੀਂ ਮੇਰੇ ਕੋਲੇ ਆਏ ਕਿ ਐਮਪੀ ਸਾਹਿਬ ਮੁੱਦਾ ਉਠਾਓ ਜੀ, ਉਹ ਬਿਮਾਰ ਕਰਤੇ ਸਾਡੇ ਜਵਾਕ ਉਹਨੇ ਫੈਕਟਰੀ ਨੇ। ਫਿਰ ਮੈਂ ਫੈਕਟਰੀ ਵਾਲੇ ਕੋਲ ਜਾਊਂਗਾ, ਭਾਈ ਤੁਹਾਡੇ ਧੂਏ ਦੀ ਸ਼ਿਕਾਇਤ ਹੈ। ਉਹ ਕਹਿਣਗੇ ਤੂੰ ਚੁੱਪ ਰਹਿ, ਅੱਸੀ ਕਰੋੜ ਤੈਨੂੰ ਧੂਏ ਦੀ ਦਿੱਤਾ, ਤੂੰ ਨਾ ਬੋਲ। ਫਿਰ ਮੈਂ ਕਿਵੇਂ ਬੋਲੂੰਗਾ ਜੀ? ਫਿਰ ਉਹ ਗੰਦਾ ਮੰਦਾ ਪਾਣੀ ਤੁਹਾਡੀਆਂ ਨਦੀਆਂ ਨਾਲਿਆਂ ਕੱਸੀਆਂ 'ਚ ਪਾਉਣਗੇ ਜਾਂ ਧਰਤੀ 'ਚ ਬੋਰ ਕਰਕੇ ਸਿੱਟ ਦੇਣਗੇ, ਤੁਹਾਡੇ ਨਲਕਿਆਂ 'ਚੋਂ ਕਾਲਾ ਪਾਣੀ ਆਊਗਾ ਜਿਹੜਾ ਕੈਂਸਰ ਵੰਡੂਗਾ। ਫਿਰ ਮੈਂ ਕੈਂਸਰ ਦਾ ਮੁੱਦਾ ਉਹਨਾਂ ਕੋਲ ਉਠਾ ਨਹੀਂ ਸਕਦਾ, ਕਿਉਂਕਿ ਮੈਂ ਤੁਹਾਡੇ ਜਵਾਕਾਂ ਦੀਆਂ ਜ਼ਿੰਦਗੀਆਂ ਅੱਸੀ ਕਰੋੜ 'ਚ ਵੇਚ ਚੁੱਕਿਆ ਹੋਊਂਗਾ। ਮੈਂ ਉਸ ਉਸ ਤਰ੍ਹਾਂ ਦੇ ਸੌਦੇ ਨਹੀਂ ਕਰਦਾ, ਠੀਕ ਹੈ ਨਾ? ਸੋ ਵੀਰੋ ਰਲੇ ਹੋਏ ਨੇ ਸਾਰੇ। ਪਹਿਲਾਂ ਪਰਮਿੰਦਰ ਢੀਂਡਸੇ ਨਾ ਨਾ ਕਰਦੇ ਨੂੰ ਡਿੱਗ ਦਿੱਤੀ। ਕਾਂਗਰਸ ਦੇ ਕੁਝ ਖਾਸ ਬੰਦੇ punjab ਦੇ ਵਿਚਾਰੇ ਸੋਚਦੇ ਨੇ, ਉਹ ਤਾਂ ਉਹ ਨਾਲ ਰਹਿੰਦੇ ਨੇ ਵੱਡੇ ਲੀਡਰਾਂ ਦੇ, ਮੈਨੂੰ ਕਈ ਵੀ ਦੱਸ ਦਿੰਦੇ ਨੇ ਐਂ ਹੋਈ ਜਾਂਦਾ ਜੀ। ਮੈਂ ਤੁਹਾਨੂੰ ਦੱਸ ਦੇਣਾ, ਗਾਹਾਂ ਨਾ ਗੱਲ ਕਰਿਓ ਕਿਰਪਾ ਕਰਕੇ, ਕਈ ਵਾਰੀ ਗੱਲ ਵੱਧ ਜਾਂਦੀ ਹੈ, ਫਾਇਦਾ ਨਹੀਂ। ਗਾਹਾਂ ਨਾ ਦੱਸਿਓ। ਹਾਲਾਤ ਕਾਂਗਰਸ 'ਚ ਵੀ ਮਾੜੇ ਨੇ ਸੰਗਰੂਰ ਵਾਲੇ ਪਾਸੇ ਲੈ ਕੇ, ਕੇਵਲ ਢਿੱਲੋਂ, ਭੱਠਲ ਤੇ ਸਿੰਗਲਾ। ਲੜਾਈ ਇਹਨਾਂ 'ਚ ਮੈਂ ਮੈਂ ਨਹੀਂ ਵੀ ਮੈਂ ਲੜੂੰ, ਲੜਾਈ ਐ ਮੈਂ ਕਿਉਂ ਤੂੰ ਲੜ ਲੈ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਕਿ ਇਹਨਾਂ 'ਚ ਮੂੰਹ ਕਿਹੜਾ ਲੈ ਕੇ ਜਾਣਗੇ, ਤੁਹਾਡੇ 'ਚ ਕਿਹੜਾ ਮੂੰਹ ਲੈ ਕੇ ਆਉਣਗੇ। ਉਹ ਮੈਂ ਮੈਨੂੰ ਕਿਉਂ ਫਸਾਈ ਜਾਂਦਾ, ਤੂੰ ਲੜ ਲਾ। ਹਾਲਾਤ ਇੱਥੇ ਤੂੰ ਤੂੰ ਵਾਲੇ ਨੇ। ਇਹ ਮੇਰੇ ਕਰਕੇ ਨਹੀਂ, ਮੈਂ ਫਿਰ ਕਹਿਣਾ ਤੁਹਾਡੇ ਕਰਕੇ। ਪਬਲਿਕ ਵੱਡੀ ਹੈ, ਲੋਕ ਵੱਡੇ, ਸੱਚੇ ਦਿਲੋਂ ਲੋਕਾਂ ਦੇ ਹੱਕ 'ਚ ਖੜੇ ਆ, ਜਿੱਥੇ ਮਰਜ਼ੀ ਵਰਤ ਲਿਓ। ਮੇਰੇ ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਸੀ ਬਈ? ਕੁਲਫੀ ਗਰਮ ਗਰਮ ਤੋਂ ਲੋਕਾਂ ਨੇ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ ਬਈ? ਲੋਕਾਂ ਨੇ। ਟੀਵੀ ਦੇਖ ਦੇਖ ਕੇ, ਫਿਲਮਾਂ ਦੇਖ ਦੇਖ ਕੇ, ਸੀਰੀਅਲ ਦੇਖ ਦੇਖ ਕੇ। ਤੇ ਜੇ ਮੇਰੀ ਆਵਾਜ਼ ਨੂੰ ਤੁਸੀਂ ਮਸ਼ਹੂਰ ਕੀਤਾ ਤੇ ਮੇਰੇ ਚਿਹਰੇ ਨੂੰ ਵੀ ਤੁਸੀਂ ਮਸ਼ਹੂਰ ਕੀਤਾ। ਫਿਰ ਇਹ ਮਸ਼ਹੂਰੀ ਆਵਾਜ਼ ਦੀ ਤੇ ਚਿਹਰੇ ਦੀ ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਸਤੇ ਆਇਆ।